ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਆ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੋ ਗਿਆ ਜੀ ਇੱਥੇ 6 ਵੱਜ ਕੇ 10 ਮਿੰਟ। ਮੰਮੀ ਲਾ ਰਿਹਾ ਬਾਹਰ ਬੋਕਰ ਤੇ ਬਸ ਵੱਡੀ ਬੋਕਰ ਵਿਹਲੀ ਹੋ ਗਈ ਜਦੋਂ ਫਿਰ ਮੈਂ ਘਰੇ ਲਾਉਂਗੀ ਬੋਕਰ। ਤੇ ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਸੂਰਜ ਦੇਵਤਾ ਆ ਚੁੱਕੇ ਆ, ਦਿਖ ਨਹੀਂ ਰਹੇ, ਕਿੱਥੇ ਆ? ਬੈਕ ਕੈਮਰਾ ਕਰਕੇ ਦਿਖਾਵਾਂਗੇ। ਤੇ ਲਓ ਜੀ, ਮੈਨੂੰ ਨਾ ਕਈ ਦੋ ਤਿੰਨ ਭੈਣਾਂ ਦੇ ਕਮੈਂਟ ਆ ਗਏ, ਆਖ ਦਿੰਦੇ ਆ ਤੁਹਾਡੀ ਵੀ ਢਾਣੀ ਕੱਲੀ ਐ, ਕੱਲੀ ਵੀ ਢਾਣੀ ਕੱਲੀ ਐ, ਵੀ ਆਸੇ ਪਾਸੇ ਕੋਈ ਘਰ ਹੈ ਨਹੀਂ, ਵੀ ਤੁਹਾਨੂੰ ਡਰ ਨਹੀਂ ਲੱਗਦਾ? ਤੇ ਮੈਂ ਕਿਹਾ ਚੱਲ ਮੈਂ ਅੱਜ ਤੁਹਾਨੂੰ ਦਿਖਾਉਣੇ ਆਪਾਂ ਵੀ ਆਪਣੇ ਆਸੇ ਪਾਸੇ ਘਰ ਹੈਗੇ ਆ ਜਾਂ ਨਹੀਂ ਹੈਗੇ। ਤੇ ਪਹਿਲਾਂ ਤਾਂ ਜੀ ਇੰਨੀ ਸ਼ਾਂਤੀ ਹੈ ਇੱਥੇ ਖੇਤਾਂ ਦੇ ਵਿੱਚ, ਹਨਾ, ਜਿਹੜੀ ਮੇਨ ਚੀਜ਼ ਆ, ਬਹੁਤ ਜ਼ਿਆਦਾ ਸ਼ਾਂਤੀ ਆ, ਸਕੂਨ ਜਿਹਾ ਮਿਲਦਾ ਮਨ ਨੂੰ ਜਦੋਂ ਇੱਧਰ ਖੇਤ ਕੰਨੀ ਆ ਜਾਂਦੇ ਆ ਘਰੋਂ ਬਾਹਰ ਤੇ ਹਰਿਆਲੀ ਮੱਥੇ ਲੱਗਦੀ ਹੈ, ਹਨਾ, ਬਹੁਤ ਜ਼ਿਆਦਾ ਮਨ ਨੂੰ ਇੰਨਾ ਸਕੂਨ ਮਿਲਦਾ, ਸ਼ਾਂਤੀ ਮਿਲਦੀ ਹੈ। ਤੇ ਲਓ ਜੀ, ਤੇ ਆਪਾਂ ਤੁਹਾਨੂੰ ਦਿਖਾਉਣੇ ਆ ਆਪਣੇ ਇੱਧਰ ਢਾਣੀਆਂ ਵੀ ਆਪਣੇ ਢਾਣੀ ਦੇ ਕੋਲੇ ਕੋਲੇ ਕੀ ਘਰ ਹੈਗੇ ਆ ਜਾਂ ਨਹੀਂ ਹੈਗੇ। ਮੈਂ ਤੁਹਾਨੂੰ ਦਿਖਾਉਣੀ ਆ ਬੈਕ ਕੈਮਰਾ ਕਰਕੇ ਜੀ। ਇੱਕ ਤਾਂ ਇਹ ਵਾਲੀਆਂ ਚਾਰ ਢਾਣੀਆਂ, ਚਾਰ ਘਰ ਆ ਇਹ ਆਪਣੇ ਘਰ ਦੇ ਮੂਹਰਲੇ ਪਾਸੇ ਆ, ਇਹ ਮੂਹਰੇ ਆ। ਤੇ ਇੱਕ ਢਾਣੀ ਉਹ ਪਰੇ ਆ, ਉਹ ਮਾੜੀ ਜਿਹੀ ਦਿਖਦੀ ਉਹ ਦਰਖਤਾਂ ਦੇ ਵਿੱਚ ਦੀ, ਠੀਕ ਆ। ਉਹ ਪਰ ਵੀ ਆਏ ਆ ਵੀ ਪਰਲੇ ਪਾਸੇ ਆ ਸੜਕ ਟੱਪ ਕੇ। ਤੇ ਇੱਕ ਇਹ ਆ, ਇਹ ਵਾਲੀ, ਇਹ ਸਾਡੇ ਆਪ ਦੇ ਸਹਾਰਨਾ ਦੀ ਢਾਣੀ ਆ ਤੇ ਇਹ ਵਾਲੀ ਕੋਠੀ ਇਹਨਾਂ ਦੀ। ਤੇ ਇਹ ਤਾਂ ਕੋਲ ਹੀ ਆ ਜੀ ਆਪਣੇ, ਬਸ ਕਿੱਲਾ ਕੁ ਸੰਨ ਛੱਡ ਕੇ। ਤੇ ਇੱਕ ਸਾਡੀ ਢਾਣੀ ਦੇ ਬੈਕ ਸਾਈਡ ਆ, ਇਹ ਵਾਲੀ ਢਾਣੀ ਹੈ, ਇਹ ਵੀ ਸਾਡੇ ਸਹਾਰਨਾ ਦੀ ਹੈ। ਮੰਨ ਕੇ ਚੱਲੋ ਜੀ 4, 5, 6, 7 ਟੰਬੀ ਘਰ ਹੈਗੇ ਆ ਨੇੜੇ ਤੇੜੇ। ਇਹ ਵਾਲੀ ਆਪਣੀ ਢਾਣੀ ਹੈ। ਤੇ ਵੀ ਆਏਂ ਹੈਗਾ ਵੀ ਕੱਲੀ ਤਾਂ ਢਾਣੀ ਨਹੀਂ ਹੈਗੀ ਵੈਸੇ ਜੀ, ਵੀ ਡਰ ਡੁਰ ਤਾਂ ਨਹੀਂ ਲੱਗਦਾ ਜੀ, ਆਦਤ ਜੀ ਬਣ ਜਾਂਦੀ ਹੈ ਨਾ, ਬੰਦਾ ਆਦੇ ਹੁੰਦੇ ਉਹ ਜਿਹਾ ਹੀ ਹੋ ਜਾਂਦਾ ਗਾ। ਤੇ ਡਰ ਤਾਂ ਆਉਂਦਾ ਨਹੀਂ ਜੀ ਵੈਸੇ ਨੇੜੇ ਵੀ। ਤੇ ਲਓ ਜੀ, ਆਪਣੇ ਖਰਬੂਜਿਆਂ ਦੀਆਂ ਬੱਲਾਂ ਵੀ ਉੱਗ ਰਹੀਆਂ, ਤਰਬੂਜ ਹੁੰਦਾ ਕਿ ਖਰਬੂਜਾ, ਵਧੀਆ ਹੋ ਗਈਆਂ ਇਹ ਵੀ ਮੀਂਹ ਪੈਣੇ ਕਰਕੇ। ਲਓ ਜੀ, ਅੰਗੂਰਾਂ ਦੀ ਬੱਲ ਨਵੇਂ ਪੱਤੇ ਕੱਢ ਰਹੀ ਹੈ ਵਧੀਆ। ਤੇ ਆਪਾਂ ਤੁਹਾਨੂੰ ਮੰਮੀ ਨਾਲ ਮਿਲਾਉਣੇ ਆ। ਬਸ ਫਿਰ ਮੈਂ ਮੰਮੀ ਬੋਕਰ ਵਿਹਲੀ ਕਰ ਦੇਣ, ਫਿਰ ਮੰਮੀ ਇੱਥੇ ਆ ਪਸ਼ੂਆਂ ਥੱਲੇ ਛੋਟੀ ਬੋਕਰ ਨਾਲ ਲਾ ਦੇਣਗੇ ਤੇ ਮੈਂ ਘਰੇ ਵੱਡੀ ਬੋਕਰ ਨਾਲ ਲਾ ਦੂੰਗੀ। ਤੇ ਬਸ ਉਹ ਮੌਸਮ ਤਾਂ ਖੈਰ ਜੀ ਠੰਡਾ ਹੋ ਗਿਆ ਹਨਾ। ਲਓ ਜੀ, ਮੰਮੀ ਨੂੰ ਮਿਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਸੁਬਾਹ ਦਾ ਕੰਮ ਨਿਬੇੜ ਰਹੇ।
ਹੋਰ ਜੀ ਕਰ ਰਹੇ ਆ ਸਵੇਰ ਦੇ ਕੰਮ, ਕੇਰਾਂ ਪਸ਼ੂਆਂ ਵਾਲਾ ਕੰਮ ਇੱਧਰਲਾ ਨਿਬੇੜ ਕੇ ਫੇਰ ਉੱਧਰਲੇ ਕੰਮ ਤੇ ਹੋਵਾਂਗੇ।
ਉਸ ਤੋਂ ਪਹਿਲਾਂ ਬੋਕਰ ਬੋਕਰ ਨਿਕਲ
ਹੋਰ ਬੋਕਰ ਬੁੱਕਰ ਵਾਲਾ ਕੰਮ ਨਿਬੜ ਜੇ ਨਾ ਫਿਰ ਧੁੱਪ ਤੋਂ ਪਹਿਲਾਂ। ਤਾਂ ਦੇਖੋ ਸੂਰਜ ਦੇਵਤਾ ਸਨਸੈਟ। ਤੇ ਬਾਕੀ ਜੀ ਹਜੇ ਤੱਕਰ ਤਾਂ ਕੋਈ ਖਬਰ ਨਹੀਂ ਆਈ ਜਿਹੜੀ ਜੰਗ ਦਾ ਉਹ ਸੀਗਾ, ਹਨਾ? ਹਨਾ ਮੰਮੀ?
ਕੁਛ ਬਣਿਆ ਹੋਊ।
ਹਜੇ ਤਾਂ ਦੇਖੋ ਕੀ ਕੁਛ ਅੱਜ ਦਿਨੇ ਪਤਾ ਲੱਗੂਗਾ ਆਪਾਂ ਨੂੰ ਤਾਂ ਜੀ, ਹੁਣ ਖਬਰਾਂ 'ਚ ਹੀ ਪਤਾ ਲੱਗਦਾ ਹਨਾ, ਆਪਾਂ ਨੂੰ ਤਾਂ ਹੁਣ ਕੀ ਪਤਾ ਵੀ ਇਹੋ ਜਿਹਾ ਕੁਛ ਤਾਂ ਨਾ ਹੀ ਕਰੇ ਪਰਮਾਤਮਾ।
ਇਹ ਨਾ ਹੀ ਕਰੇ ਪਰਮਾਤਮਾ ਇਹੋ ਜਿਹਾ, ਸਾਰਿਆਂ ਨੂੰ ਜਾਨ ਲੋੜੀਂਦੀ ਹੈ।
ਸਾਰਿਆਂ ਨੂੰ ਲੋੜੀਂਦੀ ਹੈ ਜਾਨ ਬਈ। ਉਹਨਾਂ ਦਾ ਧੰਨ ਜਿਗਰਾ ਮੰਮੀ ਵਿਚਾਰੇ ਜਿਹੜੇ ਘਰ ਛੱਡ ਛੱਡ ਕੇ,
ਜਿਹੜੇ ਮੌਤ ਦੇ ਮੂੰਹ 'ਚ ਘਰ ਛੱਡ ਕੇ ਗਏ ਤੇ ਜਿਹੜੇ ਮੌਤ ਦੇ ਮੂੰਹ 'ਚ ਖੜੇ ਆ ਮਾਵਾਂ ਦੇ ਪੁੱਤ,
ਹਾਂ, ਮਾਵਾਂ ਦੇ ਪੁੱਤ ਜਿਹੜੇ ਵਿਚਾਰੇ ਬਾਰਡਰਾਂ ਤੇ, ਉਹ ਕਿਵੇਂ ਕਰਨਗੇ?
ਉਹ ਵਿਚਾਰੇ ਜੰਗ ਲੜਨਾ ਜਿਨ੍ਹਾਂ ਨੇ, ਉਹ ਸਾਰਾ ਪਰਿਵਾਰ ਹੀ ਛੱਡੀ ਬੈਠੇ ਆ,
ਸਹੀ ਹੈ।
ਕੀ ਕਰਨਗੇ? ਮਜਬੂਰੀ ਆ,
ਮਜਬੂਰੀ ਹੈ।
ਜੀ ਤਾਂ ਨਹੀਂ ਕਰਦਾ ਕਿਸੇ ਦਾ ਵੀ। ਕਿਉਂ ਵਾਧਾ ਵਧਾਇਆ, ਇੱਕ ਦੂਜੇ ਤੇ ਮਾਰਦੇ ਆ, ਕੰਮ ਵਧੀ ਜਾਂਦਾ,
ਹੋਰ ਉਹੀ ਤਾਂ ਹੈਗਾ।
ਜੋ ਵੀ ਟਿਕਟ ਕਾਰ ਵਾਲੇ
ਹੋਰ ਅਮਨ ਸ਼ਾਂਤੀ ਨਾਲ ਰਹਿ ਨਹੀਂ ਸਕਦੇ, ਪਤਾ ਨਹੀਂ ਕਿਉਂ ਦੁਖੀ ਕਰਦੇ ਆਮ ਲੋਕਾਂ ਨੂੰ, ਆਪਣੇ ਵਰਗਿਆਂ ਨੂੰ। ਆਪਣੇ ਤਾਂ ਹਜੇ ਮੰਮੀ ਹਰਿਆਣਾ ਸਾਈਡ ਤੇ ਰਹਿ ਗਿਆ, ਪੰਜਾਬ ਦੇ ਜਿਹੜੇ ਜਿਹੜੇ ਵਿਚਾਰੇ ਜਮੀ ਪਾਕਿਸਤਾਨ ਦੇ ਬਾਰਡਰ ਤੇ ਲੱਗਦੇ ਆ ਪਿੰਡ ਵਿਚਾਰੇ, ਉਹਨਾਂ ਨੂੰ ਕਿੰਨਾ ਔਖਾ।
ਆ ਤੇ ਵਿਚਾਰੇ ਸਮਾਨ ਲਈ ਜਾਂਦੇ ਲਾ ਲਾ ਕੇ।
ਤੇ ਹੋਰ ਠਾ ਤੇ ਉਹ।
ਪਹਿਲਾਂ ਸਮਾਨ ਚੱਕਣਗੇ, ਫੇਰ ਵਿਚਾਰੇ ਘਰ ਛੱਡਣਗੇ। ਪਸ਼ੂ ਡੰਗਰ ਫਿਰ ਕੀ ਕੀ ਲੈ ਕੇ ਜਾਊਗਾ?
ਕੀ ਕੀ ਲੈ ਕੇ ਜਾਊਗਾ, ਕੀ ਸਮਾਨ ਹੁੰਦਾ ਹੁੰਦਾ ਨਹੀਂ ਘਰੇ।
ਕਣਕ ਨਾ ਗੱਟਿਆਂ 'ਚ ਪਾ ਪਾ ਕੇ ਤੇ ਟਰਾਲੀਆਂ 'ਚ ਧਰੀ ਜਾਣ,
ਫਿਰ ਉਹਨਾਂ ਨੂੰ ਆਏ ਆ ਵਿਚਾਰਿਆਂ ਨੂੰ ਵੀ ਕੀ ਪਤਾ ਕਿੰਨਾ, ਹਾਂ ਵੀ ਕਿੰਨਾ ਕੁ ਚਿਰ ਨਹੀਂ ਟਿਕ ਟਕਾ ਹੁੰਦਾ ਹੁਣ ਜਦੋਂ ਜੰਗ ਲੱਗ ਗਈ।
ਫਿਰ ਖਾਣਗੇ ਕਿੱਥੋਂ? ਹਾਂ, ਮਾੜਾ ਕੰਮ ਹੀ ਹੈ, ਚੰਗਾ ਕੰਮ ਥੋੜ੍ਹੀ ਹੈ।
ਹੋਰ ਮਾੜਾ ਹੀ ਹੈ, ਚੰਗਾ ਕਿੱਥੇ ਹੈ। ਚਲੋ ਜੀ, ਤੁਹਾਨੂੰ ਇੱਕ ਮੈਂ ਬੱਲ ਦਿਖਾਵਾਂ ਕਰੇਲਿਆਂ ਦੀ ਸਾਡੀ। ਇੱਕ ਆਹ ਲੱਗੀ ਪਈ ਹੈ, ਇੱਕ ਘਰੇ ਹੈ ਕਰੇਲੇ। ਇਹਦੇ ਉੱਤੇ ਜਾਲ ਜਿਹਾ ਸਿੱਟ ਰੱਖਿਆ ਸੀ ਆਹ ਵਾਲਾ, ਕਿਉਂਕਿ ਸਾਨੂੰ ਕੁੱਤਿਆਂ ਦਾ ਡਰ ਹੈ ਵੀ ਕਿਤੇ ਸਾਡੇ ਇੱਥੇ ਪਾਣੀ ਧਾਣੀ ਪਾਉਣੇ ਆ ਜਦੋਂ, ਤੇ ਗਿੱਲਾ ਥਾਂ ਕੁੱਤੇ ਭਾਲਦੇ ਆ ਸ਼ੇਰੂ ਵਰਗੇ, ਤੇ ਗਿੱਲੇ ਥਾਂ 'ਚ ਟੋਏ ਪੱਟ ਕੇ ਬਹਿ ਜਾਂਦੇ ਆ, ਤੇ ਫਿਰ ਆਏਂ ਹੁੰਦਾ ਵੀ ਪੱਟ ਨਾ ਦੇਣ ਹਨਾ, ਤਾਂ ਕਰਕੇ ਅਸੀਂ ਇਹ ਸਿੱਟ ਰੱਖਿਆ ਜਾਲ ਜਿਹਾ।
ਦਿੰਦੇ ਆ।
ਤੇ ਕਿਉਂਕਿ ਟੋਏ ਤਾਂ ਬਹੁਤ ਜ਼ਿਆਦਾ ਪੱਟਦੇ ਆ। ਤੁਹਾਨੂੰ ਮੈਂ ਦਿਖਾਉਣੀ ਆ ਜਾਮਣ ਕੋਲੇ ਕਿੱਡਾ ਟੋਆ ਪੱਟਿਆ। ਇੱਥੇ ਦੇਖੋ, ਇਹਦੇ ਵਿੱਚ ਵੜ ਵੜ ਬਹਿ ਜਾਂਦੇ ਆ, ਕਿਉਂ ਜਾਮਣ ਨੂੰ ਪਾਣੀ ਪਾਉਣੇ ਆ ਤੇ ਗਿੱਲਾ ਥਾਂ ਹੁੰਦਾ ਤੇ ਫਿਰ ਟੋਆ ਪੱਟ ਲੈਂਦੇ ਆ। ਫਿਰ ਇੱਥੇ ਆ ਹੁਣ ਮੰਮੀ ਬੰਦ ਕਰਕੇ ਗਏ ਆ, ਫਿਰ ਇੱਥੇ ਐਂ ਪੱਟ ਰੱਖੇ ਟੋਏ। ਤੇ ਆਪਣੀ ਮੂੰਗੀ ਜੀ ਕਹਿੰਦੇ ਟੰਗੂਰ ਮਾਰ ਗਈ। ਆਪਾਂ ਤੁਹਾਡੇ ਨੂੰ ਜ਼ਿਆਦਾ ਵੀਡੀਓ ਲੰਮੀ ਨਹੀਂ ਕਰਦੇ, ਤੇ ਬਸ ਆਪਾਂ ਹੋਰ ਕੰਮ ਧੰਦੇ ਸ਼ੇਅਰ ਕਰਾਂਗੇ। ਤੇ ਆਹ ਦੇਖੋ ਮੂੰਗੀ ਉੱਗ ਰਹੀ ਆਪਣੀ ਆਸੀ।
ਠੀਕ ਹੈ ਜੀ, ਸਾਰੀ ਮੂੰਗੀ ਉੱਗ ਰਹੀ। ਬਾਕੀ ਸਾਡੇ ਨਾ ਕੁੱਤਿਆਂ ਨੇ ਖਰਾਬ ਕਰਤੀ ਕਾਫੀ ਜ਼ਿਆਦਾ ਮੂੰਗੀ ਵਿੱਚ। ਦੋ ਤਿੰਨ ਕੁੱਤੇ ਹੋ ਜਾਂਦੇ ਆ, ਇੱਕ ਆਪਦਾ, ਇੱਕ ਹੋਰ, ਦੋ ਆਪਦੇ ਤੇ ਇੱਕ ਹੋਰ ਢਾਣੀ ਵਾਲੇ ਦਾ ਕੁੱਤਾ ਆ ਜਾਂਦਾ। ਇੰਨਾ ਖੇੜਾ ਪਾਉਂਦੇ ਆ ਉਹ, ਇੰਨਾ ਪਾਉਂਦੇ ਆ। ਤੇ ਰਾਤ ਤਾਂ ਅਸੀਂ ਘਰੇ ਰੱਖੇ ਸ਼ੇਰੂ ਵਰਗੇ, ਵੀ ਰਾਤ ਨੂੰ ਬਾਹਲਾ ਉਹ ਘਸਮਾਨ ਪਾਉਂਦੇ ਹੈਗੇ। ਦੋਨੇ ਘਰੇ ਸੀਗੇ ਤੇ ਤੜਕੇ ਤੜਕੇ ਫੇਰ ਵੜ ਗਏ ਵਾਹਣ ਦੇ ਵਿੱਚ। ਫੇਰ ਭਾਈ ਡੈਡੀ ਨੇ, ਹੁਣ ਡੈਡੀ ਸਾਡੇ ਮਗਰ ਪੈ ਗਏ ਟੰਬਾ ਲੈ ਕੇ। ਹੁਣ ਤਾਂ ਕਿਹੜਾ ਡੈਡੀ ਨਾਲ ਖੇਤ ਗਏ ਆ। ਚਲੋ ਜੀ, ਫੇਰ ਹੋਰ ਕੰਮ ਧੰਦੇ ਸ਼ੇਅਰ ਕਰਦੇ ਆ। ਲਓ ਜੀ, ਇੱਥੇ ਆਪਾਂ ਲੱਗ ਗਏ ਸੀਗੇ ਘਰੇ ਬੋਕਰ ਫੇਰਨ। ਮੰਮੀ ਨੇ ਬਾਹਰ ਜਿੱਥੇ ਜਿੱਥੇ ਵੱਡੀ ਬੋਕਰ ਨਾਲ ਬੋਕਰ ਲਾਉਣੀ ਸੀ ਲਾਤੀ ਸੀ, ਤੇ ਫਿਰ ਆਪਾਂ ਲੱਗ ਗਏ ਸੀਗੇ ਘਰੇ ਬੋਕਰ ਫੇਰਨ। ਤੇ ਮੁੜ ਕੇ ਮੰਮੀ ਨੇ ਪਸ਼ੂਆਂ ਥੱਲੇ ਤਾਂ ਛੋਟੀ ਬੋਕਰ ਨਾਲ ਬੋਕਰ ਲਾਉਣ ਲੱਗ ਗਏ ਸੀਗੇ, ਤੇ ਫਿਰ ਮੈਂ ਵੱਡੀ ਨਾਲ ਘਰੇ ਲੱਗ ਗਈ ਸੀ ਬੋਕਰ ਫੇਰਨ। ਫਿਰ ਮੈਨੂੰ ਐਂ ਹੁੰਦਾ ਜੀ ਉਹਦਾ ਬੋਕਰ ਫੇਰ ਕੇ ਮੈਂ ਗੋਹਾ ਕੂੜੇ ਵਾਲਾ ਕੰਮ ਨਿਬੇੜਦਾ। ਤੇ ਬਾਕੀ ਐਂ ਹੁੰਦਾ ਜੀ ਕਿਉਂਕਿ ਜਸ਼ਨ ਨੂੰ ਤਿਆਰ ਕਰਨਾ ਹੁੰਦਾ ਫਿਰ ਹੈ ਨਾ, ਵੀ ਕੰਮ ਧੰਦਾ ਕਰਕੇ ਇੱਧਰਲਾ ਪਸ਼ੂਆਂ ਵਾਲਾ। ਤੇ ਪਰ ਅੱਜ ਜਸ਼ਨ ਆਪਣਾ ਗਿਆ ਨਹੀਂ। ਅੱਜ ਤਿੰਨੇ ਜਵਾਕਾਂ ਨੇ ਸਕੀਮ ਬਣਾ ਲਈ, ਤਿੰਨੇ ਨਹੀਂ ਗਏ, ਇਹਨਾਂ ਨੇ ਪਤਾ ਨਹੀਂ ਕੀ ਰਾਇ ਬਣਾਈ, ਤੇ ਤਾਂ ਕਰਕੇ ਫਿਰ ਅੱਜ ਘਰੇ ਸੀਗੇ। ਤੇ ਜਸ਼ਨਾ ਤਾਂ ਆਪਣਾ ਕੂਲਰ ਲਾਈ ਹਜੇ ਪਿਆ ਹੀ ਸੀਗਾ ਜੀ, ਉਹ ਸਾਹਮਣੇ ਪਿਆ ਜਸ਼ਨ ਆਪਣਾ। ਤੇ ਬਸ ਮੈਂ ਲੱਗ ਗਈ ਸੀਗੀ ਬੋਕਰ ਫੇਰਨ। ਤੇ ਬਸ ਐਂ ਹੁੰਦਾ ਜੀ ਵੀ ਹਨੇਰੀ ਨੂਰੀ ਚੱਲ ਹੀ ਪੈਂਦੀ ਹੈ ਜੀ ਹੁਣ ਤਾਂ ਹੈ ਨਾ ਟਾਈਮ ਨਾਲ ਹੀ। ਤੇ ਪਰ ਐਂ ਹੁੰਦਾ ਅੱਜ ਸਵੇਰੇ ਤਾਂ ਨਹੀਂ ਚੱਲੀ, ਤੇ ਪਰ ਅੱਜ ਦਿਨੇ ਬਹੁਤ ਜ਼ਿਆਦਾ ਹਨੇਰੀ ਚੱਲੀ, 2-3 ਵਜੇ ਤੋਂ ਬਾਅਦ ਬਹੁਤ ਜ਼ਿਆਦਾ ਹਨੇਰੀ ਚੱਲੀ ਆਪਣੇ। ਤੇ ਚਲੋ ਜੀ, ਬਾਕੀ ਐਂ ਹੁੰਦਾ ਜੀ ਵੀ ਧੁੱਪ ਚੜ੍ਹਨ ਤੋਂ ਪਹਿਲਾਂ ਪਹਿਲਾਂ ਠੰਡੇ ਠੰਡੇ ਜਿਹੜਾ ਕੰਮ ਹੈ ਨਾ ਵੀ ਬੋਕਰ ਵਾਲਾ ਕੰਮ ਹੋ ਜੇ। ਇੱਕ ਤਾਂ ਤੁਹਾਨੂੰ ਪਤਾ ਜਦੋਂ ਕੱਚੇ ਥਾਂ 'ਚ ਬੋਕਰ ਫੇਰਦੇ ਆ, ਬੋਕਰ ਵਾਲੇ ਕੰਮ 'ਤੇ ਥੋੜ੍ਹਾ ਜ਼ੋਰ ਲੱਗਦਾ ਗਾ, ਤੇ ਤਾਂ ਕਰਕੇ ਫਿਰ ਐਂ ਹੁੰਦਾ ਗਾ ਵੀ ਬੋਕਰ ਲਾ ਲਈਏ ਦਬਾ ਦਬ ਹੈ ਨਾ, ਧੁੱਪ ਚੜ੍ਹਨ ਤੋਂ ਪਹਿਲਾਂ ਕੰਮ ਨਿਬੜ ਜੇ, ਵਧੀਆ ਗੱਲ ਹੁੰਦੀ ਆ। ਤੇ ਪਤਾ ਨਹੀਂ ਜੀ ਵੋਇਸ ਓਵਰ ਮੈਂ ਕਰ ਰਹੀ ਹਾਂ, ਪਰ ਹਵਾ ਬਹੁਤ ਜ਼ਿਆਦਾ ਚੱਲੀ ਜਾਂਦੀ ਹੈ, ਪਤਾ ਨਹੀਂ ਆਵਾਜ਼ ਆਊਗੀ ਕਿ ਨਹੀਂ, ਕਿਵੇਂ ਕੁਛ ਹੋਊਗਾ। ਤੇ ਲਓ ਜੀ, ਬਸ ਇੱਥੇ ਆਪਾਂ ਘਰੇ ਘਰ ਵਾਲਾ ਗੋਹਾ ਸਿੱਟਤਾ ਸੀ ਸਾਰਾ, ਤੇ ਬਾਹਰ ਜਿਹੜੀਆਂ ਦੋ ਚਾਰ ਢੇਰੀਆਂ ਲੱਗੀਆਂ ਹੋਈਆਂ ਸੀਗੀਆਂ ਪੱਤੇ ਪੁੱਤਿਆਂ ਦੀਆਂ, ਤੇ ਫਿਰ ਆਪਾਂ ਉਹ ਲੱਗ ਗਏ ਸੀਗੇ ਸਿੱਟਣ। ਤੇ ਇੱਥੋਂ ਤਾਂ ਮੈਂ ਸ਼ਾਰਟਕੱਟ ਉਹ ਕਰ ਲੈਂਦੀ ਹੁੰਦੀ ਹਾਂ ਜੀ, ਬੇਰੀਆਂ ਦੇ ਥੱਲੋਂ ਦੀ ਆ ਜਾਂਦੀ ਹੁੰਦੀ। ਇਹਨੂੰ ਡਿੱਗ ਪਿਆ ਮੇਰਾ ਬੇਰੀਆਂ ਚੜਕ ਕੇ। ਤੇ ਬਸ ਜੀ ਕੇਰਾਂ ਐਂ ਹੁੰਦਾ ਜੀ ਵੀ ਬੋਕਰ ਵਾਲਾ ਤੇ ਗੋਹੇ ਕੂੜੇ ਵਾਲਾ ਕੰਮ ਨਿਬੜ ਜੇ ਹੈ ਨਾ, ਵਧੀਆ ਹੁੰਦਾ ਗਾ। ਤੇ ਚਾਰ ਪੰਜ ਬੱਠਲ, ਪੰਜ ਛੇ ਬੱਠਲ ਘਰੋਂ ਹੋ ਜਾਂਦੇ ਆ ਤੇ ਦੋ ਤਿੰਨ ਬੱਠਲ ਬਾਹਰੋਂ ਹੋ ਜਾਂਦੇ ਆ ਜੀ। ਤੇ ਲਓ ਜੀ, ਇੱਥੇ ਮੈਂ ਲੱਗ ਗਈ ਸੀ, ਇੱਕ ਬੱਠਲ ਹੋਰ ਹੋ ਗਿਆ ਸੀ ਢੇਰੀਆਂ ਜਿਹੀਆਂ ਦਾ। ਤੇ ਤੁਹਾਨੂੰ ਪਤਾ ਹੀ ਹੈ ਜੀ, ਪੱਤੇ ਪੁੱਤੇ ਕੰਡੇ ਫਿਰ ਵੀ ਮਾੜਾ ਮੋਟਾ ਗੋਹੇ ਦੇ ਭੋਰੇ ਜਿਹੇ ਹੋ ਜਾਂਦੇ ਆ ਬਾਹਰ। ਤੇ ਬਾਹਰ ਮੰਮੀ ਡੇਲੀ ਹੀ ਬੋਕਰ ਲਾਉਂਦੇ ਹੁੰਦੇ ਹੈਗੇ, ਤੇ ਸੋਹਣਾ ਹੋ ਜਾਂਦਾ ਜੀ ਬੋਕਰ ਲਾਏ ਤੋਂ। ਤੇ ਬਾਕੀ ਬਹੁਤ ਭੈਣਾਂ ਦੇ ਕਮੈਂਟ ਆਉਂਦੇ ਹੁੰਦੇ, ਕਹਿੰਦੇ ਸਾਨੂੰ ਤੁਹਾਡਾ ਪਸ਼ੂਆਂ ਵਾਲਾ ਜਿਹੜਾ ਮੱਝਾਂ ਬੰਨ੍ਹਦੇ ਹੋ ਥਾਂ ਬਹੁਤ ਜ਼ਿਆਦਾ ਪਸੰਦ ਆਇਆ। ਸਾਡੇ ਤਾਂ ਜੀ ਸਾਰੇ ਹੀ ਆਖ ਦਿੰਦੇ ਆ, ਜਿਹੜਾ ਕੋਈ ਰਿਸ਼ਤੇਦਾਰ ਆਉਂਦਾ ਉਹ ਵੀ ਆਖ ਦਿੰਦਾ ਤੁਹਾਡੇ ਮੈਸਾਂ ਨੂੰ ਮੌਜ ਹੈ। ਤੇ ਮੈਸਾਂ ਨੂੰ ਤਾਂ ਸਾਡੇ ਜੀ ਬਾਕੀ ਮੌਜ ਆ, ਆਰਾਮ ਨਾਲ ਬੈਠੇ ਰਹਿੰਦੇ ਪਸ਼ੂ। ਜਿੰਨਾ ਚਿਰ ਨੀਰਾ ਨੀਰਾ ਚਾਰਾ ਨਹੀਂ ਪਾਉਣ ਲੱਗਦੇ ਜੀ, ਓਨਾ ਚਿਰ ਉੱਠਦੇ ਨਹੀਂ। ਅਤੇ ਲਓ ਜੀ, ਇੱਥੇ ਮੰਮੀ ਨੇ ਵੀ ਚਾਹ ਪੀ ਲਈ ਸੀ, ਦੂਜੀ ਵਾਰ ਵਾਲੀ ਮੈਂ ਵੀ ਪੀ ਲਈ ਸੀਗੀ। ਅਤੇ ਮੈਂ ਤਾਂ ਉੱਧਰ ਗੋਹਾ ਕੂੜਾ ਸਿੱਟ ਕੇ ਆ ਕੇ ਚਾਹ ਪੀਤੀ ਸੀ, ਮੰਮੀ ਨੇ ਬਾਹਰ ਬੋਕਰ ਫੇਰ ਕੇ ਚਾਹ ਪੀ ਲਈ ਸੀ। ਅਤੇ ਮੰਮੀ ਝਾੜੂ ਲਾਉਣ ਲੱਗ ਗਏ ਸੀਗੇ, ਕਹਿੰਦੀ ਚੱਲ ਓਨੇ ਕੱਪੜੇ ਹਜੇ, ਕਹਿੰਦੀ ਗੇੜਾ ਆਉਂਦਾ ਮਸ਼ੀਨ 'ਚ, ਅਤੇ ਚੱਲ ਕਹਿੰਦੀ ਮੈਂ ਲਾ ਦਿੰਦੀ ਹਾਂ ਝਾੜੂ। ਮੰਮੀ ਲੱਗ ਗਏ ਸੀ ਝਾੜੂ ਲਾਉਣ, ਮੈਨੂੰ ਕਹਿੰਦੇ ਚੱਲ ਤੂੰ ਚਾਹ ਪੀ ਕੇ ਪੋਚਾ ਲਾ ਲਾ, ਅਤੇ ਤਾਂ ਕਰਕੇ ਫਿਰ ਮੰਮੀ ਲੱਗ ਗਏ ਸੀ ਝਾੜੂ ਲਾਉਣ। ਅਤੇ ਰੇਤਾ ਬਹੁਤ ਜ਼ਿਆਦਾ ਹੋ ਜਾਂਦਾ ਜੀ, ਹਨੇਰੀਆਂ ਉਹ ਰੋਜ਼ ਹੀ ਆ ਜਾਂਦੀ ਹੈ ਹਨੇਰੀ ਚੜ੍ਹ ਕੇ। ਨਾਲੇ ਕੱਲ੍ਹ ਸ਼ਾਮ ਨੂੰ ਬਹੁਤ ਜ਼ਿਆਦਾ ਹਨੇਰੀ ਆਈ ਆਪਣੇ, ਕਿੰਨਾ ਕਿੰਨਾ ਰੇਤਾ ਕੱਢਿਆ ਸੀ, ਫੇਰ ਫੇਰ ਰੇਤਾ ਹੀ ਰੇਤਾ ਹੋ ਗਿਆ। ਅਤੇ ਲਓ ਜੀ, ਇੱਥੇ ਡੈਡੀ ਲੈ ਆਏ ਸੀ ਬੈਂਗਣ ਤੋੜ ਕੇ, ਐਡੇ ਐਡੇ ਬੈਂਗਣ ਹੋਏ ਪਏ ਆਪਣੇ ਜੀ। ਬੈਂਗਣ ਅਤੇ ਬੈਂਗਣੀਆਂ ਹੁੰਦੀਆਂ ਜਿਹੜੀਆਂ, ਦੋਨਾਂ ਦੇ ਬੂਝੇ ਆ, ਪਰ ਆਪਣੇ ਜੀ ਖਾਂਦੇ ਨਹੀਂ ਗੇ, ਪਤਾ ਨਹੀਂ ਕੀ ਕਾਹਤੋਂ ਨਹੀਂ ਖਾਂਦੇ, ਆਖ ਦਿੰਦੇ ਆ ਵਧੀਆ ਨਹੀਂ ਲੱਗਦੀ। ਅਤੇ ਡੈਡੀ ਵਰਗੇ ਤਾਂ ਜਸ਼ਨ ਖਾ ਲੈਣ, ਜਸ਼ਨ ਦੇ ਡੈਡੀ, ਜਸ਼ਨ ਇਹਨਾਂ ਨੂੰ ਬਹੁਤ ਘੱਟ ਪਸੰਦ ਹੈ। ਅਤੇ ਊਂ ਵੀ ਸਾਡੇ ਸਾਰੀ ਫੈਮਿਲੀ ਨੂੰ ਜ਼ਿਆਦਾ ਨਹੀਂ ਪਸੰਦ ਜੀ, ਘੱਟ ਹੀ ਪਸੰਦ ਹੈ। ਅਤੇ ਅਸੀਂ ਆਖ ਦਿੰਦੇ ਹਾਂ ਫਿਰ ਵੀ ਇੰਨੇ ਬੂਝੇ ਨਾ ਲਿਆਇਆ ਕਰੋ, ਕਿਉਂ ਪੈਸੇ ਲਾਏ ਹੈ ਨਾ, ਬੂਟੇ ਲਾਏ ਆ ਬੈਂਗਣਾਂ ਦੇ। ਅਤੇ ਲਓ ਜੀ, ਜਸ਼ਨ ਦੇ ਡੈਡੀ ਇੱਥੇ ਪਿਆਈ ਜਾਂਦੇ ਸੀ ਪਸ਼ੂਆਂ ਨੂੰ ਪਾਣੀ, ਕਹਿੰਦੇ ਚਲੋ ਮੈਂ ਪਾਣੀ ਧਾਣੀ ਪਿਆ ਦਿੰਦਾ ਹੁਣ, ਕਹਿੰਦੇ ਵਿਹਲਿਆਂ ਵਾਂਗੂ ਹੀ ਆ। ਮੋਟਰ ਆਪਣੀ ਜੀ ਜਦੋਂ ਸੂਰਜ ਪੂਰਾ ਚੜ੍ਹ ਜਾਂਦਾ ਉਦੋਂ ਚੱਲਦੀ ਹੈ, ਸੋਲਰ ਆ ਨਾ ਆਪਣੇ, ਅਤੇ ਓਨਾ ਚਿਰ ਤਾਂ ਫਿਰ ਸਵੇਰੇ ਤੜਕੇ ਕੰਮ ਕਰਾ ਆਉਂਦੇ ਆ ਨਾਲ ਪਾਣੀ ਧਾਣੀ ਦਾ। ਅਤੇ ਲਾਡੋ ਆਪਣੀ ਪੂਰੀ ਨੀਂਦ ਦੇ ਵਿੱਚ ਸੁੱਤੀ ਹੋਈ ਸੀ, ਮੈਂ ਬੋਲ ਮਾਰਿਆ ਜਦੋਂ ਇਹਨੂੰ ਆਖਿਆ ਲਾਡੋ, ਉਦੋਂ ਉੱਠੀ। ਅਤੇ ਲਓ ਜੀ, ਬਸ ਮੈਂ ਇੱਕ ਗੇੜਾ ਜਿਹਾ ਇੱਧਰ ਕੱਢ ਲਾਂ, ਮੈਂ ਕਿਹਾ ਚੱਲ ਪਾਣੀ ਧਾਣੀ ਪਿਆਉਂਦੇ ਆ, ਮੈਂ ਦਿਖਾ ਦਿੰਦੀ ਹਾਂ। ਅਤੇ ਫਿਰ ਮੈਂ ਲੱਗ ਗਈ ਸੀਗੀ ਪੋਚਾ ਲਾਉਣ। ਅਤੇ ਪੋਚਾ ਵੀ ਜੀ ਆਪਾਂ ਡੇਲੀ ਹੀ ਲਾਉਣੇ ਹੁੰਦੇ ਹਾਂ, ਕਦੇ ਗੈਪ ਨਹੀਂ ਪਾਇਆ ਹੈ ਨਾ, ਭਲਾਂ ਦੀ ਬਾ ਜਾਵੇ, ਆਖਦੇ ਹੁੰਦੇ ਹਨੇਰੀ ਜਾਵੇ, ਪਰ ਪੋਚਾ ਲਾਉਣਾ ਹੀ ਲਾਉਣਾ, ਕਿਉਂਕਿ ਪੋਚਾ ਲਾਉਣ ਦੇ ਨਾਲ ਜੀ ਫਰਸ਼ਾਂ ਬਹੁਤ ਜ਼ਿਆਦਾ ਸੋਹਣੀਆਂ ਹੋ ਜਾਂਦੀਆਂ ਹੈ ਨਾ। ਅਤੇ ਮੁੜ ਕੇ ਜੇ ਪੋਚਾ ਵਗੈਰਾ ਨਾ ਲੱਗਿਆ ਹੋਵੇ ਤਾਂ ਕਮਰੇ 'ਚ ਵੜਨ ਨੂੰ ਜੀਅ ਨਹੀਂ ਕਰਦਾ। ਜੇ ਵਧੀਆ ਫਰਸ਼ਾਂ 'ਤੇ ਪੋਚਾ ਲੱਗਿਆ ਹੋਵੇ, ਸੋਹਣੀਆਂ ਹੋਣ ਤਾਂ ਹੈ ਨਾ, ਅੰਦਰ ਵੀ ਐਂ ਵਧੀਆ ਲੱਗਦਾ, ਕਮਰਾ ਵਧੀਆ ਹੋ ਜਾਂਦੇ ਆ ਸਾਰੇ ਪੋਚਾ ਲਾਏ ਬਾਅਦ। ਅਤੇ ਲਓ ਜੀ, ਬਸ ਪੋਚਿਆਂ ਵਾਲਾ ਕੰਮ ਮੈਂ ਬਸ ਜਦੋਂ ਲੱਗ ਜਾਂ ਫਿਰ ਤਾਂ ਸਾਰੇ ਹੀ ਲਾ ਦਿੰਦੀ ਹੁੰਦੀ ਹਾਂ। ਮੈਨੂੰ ਐਂ ਹੁੰਦਾ ਵੀ ਰੋਟੀ ਤੋਂ ਪਹਿਲਾਂ ਪਹਿਲਾਂ ਲਾ ਦਈਏ, ਅਤੇ ਰੋਟੀ ਖਾ ਕੇ ਲੱਗਦੇ ਨਹੀਂ ਜੀ, ਤੁਹਾਨੂੰ ਪਤਾ ਬਹਿ ਕੇ ਫਿਰ ਰੋਟੀ ਖਾ ਕੇ ਪੋਚਾ ਲਾਉਣਾ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ ਗਾ। ਅਤੇ ਤਾਂ ਕਰਕੇ ਆਪਾਂ ਰੋਟੀ ਤੋਂ ਪਹਿਲਾਂ ਹੀ ਲਾ ਦਿੰਦੇ ਹੁੰਦੇ ਹਾਂ ਪੋਚੇ। ਫਿਰ ਵੀ ਆਪਾਂ ਜੀ 9 ਵਜੇ ਦੇ ਨਾਲ ਸਾਰੀ ਰੋਟੀ ਟੁੱਕ ਵਾਲਾ ਕੰਮ ਨਿਬੇੜ ਲੈਂਦੇ ਹੁੰਦੇ ਹਾਂ, 9 ਵਜੇ ਨਾਲ ਰੋਟੀ ਪਕਾ ਲੈਂਦੇ ਹੁੰਦੇ ਹਾਂ ਅਤੇ ਸਾਰਾ ਮੋਟਾ ਮੋਟਾ ਕੰਮ ਕਰਕੇ ਪੋਚਿਆਂ ਦਾ, ਕੱਪੜਿਆਂ ਦਾ ਹੈ ਨਾ, ਨਿਬੇੜ ਦਿੰਦੇ ਹੁੰਦੇ ਹਾਂ ਰੋਟੀ ਤੋਂ ਪਹਿਲਾਂ। ਅਤੇ ਬਾਕੀ ਜੀ ਅਸੀਂ ਦੋਨੇ ਸੱਸ ਨੂੰਹਾਂ ਰਲ ਮਿਲ ਕੇ ਕਰ ਲੈਂਦੀਆਂ, ਤਾਂ ਸਾਨੂੰ ਜਮਾਂ ਨਹੀਂ ਪਤਾ ਲੱਗਦਾ ਦੋਨਾਂ ਰਲੀਆਂ ਨੂੰ ਤਾਂ। ਪਰ ਜਦੋਂ ਕੋਈ ਇਕੱਲੀ ਦੀ ਇਕੱਲੀ ਰਹਿ ਜਾਂਦੀ, ਉਦੋਂ ਪੂਰੀ ਭੂਤਨੀ ਭੁੱਲ ਜਾਂਦੀ, ਉਦੋਂ ਤਾਂ ਕਿਉਂ ਐਂ ਹੋ ਜਾਂਦਾ ਵੀ ਹਜੇ ਆਹ ਕਰਨਾ, ਆਹ ਕਰਨਾ, ਪਰ ਰਲ ਮਿਲ ਕੇ ਕੰਮ ਹੋ ਜਾਂਦਾ ਜੀ ਵਧੀਆ। ਅਤੇ ਬਹੁਤ ਭੈਣਾਂ ਕਮੈਂਟ ਕਰਦੀਆਂ ਹੁੰਦੀਆਂ, ਕਹਿੰਦੀਆਂ ਦੀਦੀ ਤੁਸੀਂ ਬਹੁਤ ਵੀ ਸਾਰੇ ਬਹੁਤ ਸਾਰੀ ਫੈਮਿਲੀ ਬਹੁਤ ਜ਼ਿਆਦਾ ਕੰਮ ਕਰਦੇ ਹੋ।
ਤੇ ਆਖ ਦਿੰਦੇ ਤੁਹਾਨੂੰ ਦੇਖ ਕੇ ਸਾਡਾ ਵੀ ਜੀਅ ਕਰਦਾ ਕੰਮ ਕਰਨ ਨੂੰ। ਤਾਂ ਸਾਰਿਆਂ ਭੈਣ ਭਰਾਵਾਂ ਦਾ ਜੀ ਬਹੁਤ ਬਹੁਤ ਧੰਨਵਾਦ ਆ ਹੈ ਨਾ, ਜਿਹੜੇ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਆ ਤੇ ਆਪਾਂ ਨੂੰ ਸਪੋਰਟ ਕਰਦੇ ਆ ਵਧੀਆ। ਤੇ ਲਓ ਜੀ, ਇਹ ਤੋਂ ਬਾਅਦ ਪੋਚੇ ਪੁਚੇ ਲਾ ਕੇ ਤੇ ਮੰਮੀ ਨੇ ਝਾੜੂ ਲਾਤਾ ਸੀ, ਮੈਂ ਮਗਰ ਦੀ ਮਗਰ ਪੋਚੇ ਲਾਤੇ ਸੀ ਤੇ ਮੰਮੀ ਕੱਪੜੇ ਝੱਲੀ ਗਏ ਤੇ ਮੈਂ ਕਿਹਾ ਚੱਲ ਮੈਂ ਤਾਰ ਤੇ ਸੁੱਕਣੇ ਲਾ ਦਿੰਨੀ ਆ। ਤੇ ਮੈਂ ਕਿਹਾ ਚੱਲ ਹਜੇ ਇੱਕ ਸਾਡੇ ਜੀ ਚਾਹ ਬਾਹਲੀ ਪੀਂਦੇ ਆ, ਬਿੰਦੇ ਬਿੰਦੇ ਚਾਹ ਪੀਂਦੇ ਆ। ਤੇ ਸੁਨੇਹਾ ਰੋਟੀ ਪਕਾ ਕੇ ਵੀ ਕੀ ਕਰੂ, 9 ਵਜੇ 9 ਵਜੇ ਬਸ ਰੋਟੀ ਆਪਾਂ ਪਕਾਉਣੇ ਹੁੰਦੇ, 9, 9:15 ਪਕਾ ਕੇ ਹਟਦੇ ਆ, ਬਸ ਫਿਰ ਖਾ ਲੈਂਦੇ ਆ। ਥੋੜ੍ਹੀ ਲੇਟ ਖਾਂਦੇ ਆ ਸਾਡੇ ਸਵੇਰੇ ਰੋਟੀ, ਕਿਉਂਕਿ ਚਾਹ ਸਾਡੇ ਚਾਹ ਬਹੁਤ ਜ਼ਿਆਦਾ ਪੀਂਦੇ ਆ। ਬਿੰਦੇ ਬਿੰਦੇ ਜੱਗ ਨੂੰ ਚੱਕ ਚੱਕ ਵੇਖੀ ਜਾਣਗੇ, ਪਈ ਹੈ ਚਾਹ ਪਾ ਲਈਏ। ਤੇ ਲਓ ਜੀ, ਬਸ ਇੱਥੇ ਆਪਾਂ ਲੱਗ ਗਏ ਸੀ ਕੱਪੜੇ ਸੁੱਕਣੇ ਲਾਉਣ। ਤੇ ਆਪਣੇ ਜੀ ਸੁਕਾਉਣ ਵਾਲੀ ਚੱਲਦੀ ਨਹੀਂ, ਸੁਕਾਉਣ ਵਾਲੀ ਨੂੰ ਆਪਣੀ 2 ਸਾਲ ਹੋ ਗਏ ਖਰਾਬ ਹੋਈ ਨੂੰ, ਆਪਾਂ ਕਦੇ ਲੋਟ ਕਰਾਈ ਨਹੀਂ, ਨਾ ਲੋੜ ਹੀ ਨਹੀਂ ਪੈਂਦੀ ਜੀ। ਤੇ ਬਾਕੀ ਗਰਮੀ ਦੇ ਵਿੱਚ ਤਾਂ ਗਰਮੀ ਬਹੁਤ ਜ਼ਿਆਦਾ। ਸ਼ੇਰੂ, ਲਓ ਜੀ ਆਪਾਂ ਰੋਟੀਆਂ ਪਾ ਦਈਏ ਇਹਨਾਂ ਨੂੰ। ਖੜ ਜੋ, ਵੰਡ ਕੇ ਪਾਉਂਗੀ ਦੋਨਾਂ ਨੂੰ, ਲੜਿਓ ਨਾ। ਇਹ ਪਤਾ ਕੀ ਕਰਦਾ ਜੀ ਜਿਹੜਾ ਸ਼ੇਰੂ ਆਪਣਾ ਆ ਬੈਠਾ, ਜਿਹੜਾ ਵੱਡਾ, ਇਹ ਤਾਂ ਸਹਿਜੇ ਸਹਿਜੇ ਰੋਟੀ ਖਾਂਦਾ। ਜਿਹੜਾ ਜਿੰਮੀ ਆ ਇੰਨੀ ਫਾਸਟ ਰੋਟੀ ਖਾਂਦਾ ਨਾ, ਤੇ ਕੋਲੇ ਖੜ ਕੇ ਖਵਾਉਣੀ ਪੈਂਦੀ ਹੈ। ਮੁੜ ਕੇ ਸ਼ੇਰੂ ਦੀਆਂ ਰੋਟੀਆਂ ਚੱਕਣ ਲੱਗ ਜਾਂਦਾ, ਫਿਰ ਦੋਨੇ ਲੜਦੇ ਆ, ਫਿਰ ਖੋਂ ਖੋਂ ਕਰਦੇ ਆ। ਲਓ ਜੀ, ਜਿੰਮੀ ਲੱਗ ਗਿਆ ਖਾਣ। ਇਹ ਤਾਂ ਬਾਹਲੀ ਕਾਹਲੀ ਰੋਟੀ ਖਾਂਦਾ, ਤੁਸੀਂ ਚੈੱਕ ਕਰਿਓ, ਦੇਖੋ ਕਿੰਨੀ ਕਾਹਲੀ ਰੋਟੀ ਖਾਂਦਾ ਸ਼ੇਰੂ। ਸ਼ੇਰੂ ਆਪਣਾ ਹੌਲੀ ਹੌਲੀ ਰੋਟੀ ਖਾਂਦਾ, ਪਤਾ ਨਹੀਂ ਕਾਹਤੋਂ। ਹੁਣ ਜੇ ਮੈਂ ਜਾ ਵੜੀ, ਫਿਰ ਜਿੰਮੀ ਆਪਦੀਆਂ ਖਾ ਕੇ ਦਵਾ ਸਾਰੀਆਂ ਦਵਾ, ਫਿਰ ਸ਼ੇਰੂ ਦੀਆਂ ਚੱਕੂਗਾ। ਲਓ ਜੀ, ਚੱਲ ਫੇਰ ਗੇੜਾ ਲਾਉਣੀ ਆ, ਹਜੇ ਤੱਕ ਖਾਣ ਦੋ। ਲਓ ਜੀ, ਰੋਟੀ ਮੈਂ ਪਕਾਤੀ ਤੇ ਮੰਮੀ ਉਧਰੋਂ ਬੌਕਰ ਵਾਲੀ ਵਾਲਾ ਕੰਮ ਨਿਬੇੜਿਆ ਪਸ਼ੂਆਂ ਦਾ ਤੇ ਆ ਕੇ ਰਗੜਨ ਲੱਗ ਗਏ ਚਟਨੀ। ਸਬਜ਼ੀ ਆਪਾਂ ਰਾਤ ਟਿੰਡੀਆਂ ਦੀ ਬਣਾਈ ਸੀ, ਥੋੜੀ ਜਿਹੀ ਹੈ, ਬਾਟੀ ਕੁ, ਡੂਢ ਬਾਟੀ ਕੁ, ਤੇ ਮੰਮੀ ਕਹਿੰਦੇ ਚਟਨੀ ਰਗੜ ਲੈਂਦੇ ਨਾਲ ਸਾਬਤ ਮਿਰਚਾਂ ਦੀ। ਟਮਾਟਰ ਪਾਉਣਾ।
ਆਪਣੀ ਚ ਪਾ ਲਾਂਗੇ, ਪਹਿਲਾਂ ਕੱਢ ਦਿਆਂਗੇ। ਸਵਾਦ ਲੱਗਦੀ ਟਮਾਟਰ ਵਾਲੀ।
ਵਧੀਆ ਲੱਗਦੀ ਹੈ ਟਮਾਟਰ ਵਾਲੀ ਚਟਨੀ, ਕੱਲੇ ਗੰਢਿਆਂ ਵਾਲੀ ਵਧੀਆ ਨਹੀਂ ਲੱਗਦੀ।
ਹੋਰ ਜਸ਼ਨ ਪਤਾ ਨਹੀਂ ਕਿਹੜੀ ਖਾਊਗਾ।
ਜਸ਼ਨਾ ਤਾਂ ਖਾ ਲੂਗਾ, ਪੁੱਛ ਲੈਣੀ ਆ ਬਾਕੀ ਮੈਂ।
ਪੁੱਛ ਲਓ ਇਹਨਾਂ ਜੋਗਰੀ ਮੈਂ ਨਾ ਟਮਾਟਰ ਲੈ ਆਉਂਗਾ ਫਿਰ
ਲੈ ਆਉਣੀ ਆ ਚੱਕ ਕੇ ਟਮਾਟਰ, ਜਸ਼ਨੇ ਨੂੰ ਪੁੱਛਦੇ ਆਪਾਂ। ਪੋਚੇ ਲਾ ਕੇ ਤਾਂ ਜੀ ਫਰਸਾ। ਜਸ਼ਨੀ, ਚਟਨੀ ਕਿਹੜੀ ਖਾਏਗਾ, ਟਮਾਟਰ ਵਾਲੀ ਕਿ ਗੰਢੇ ਵਾਲੀ? ਦਾਲ ਵੀ ਹੈਗੀ ਆ। ਹੈਂ, ਦਾਲ ਨਹੀਂ, ਚਟਨੀ ਨਹੀਂ, ਜਿਹੜੀ ਕੁੰਡੇ ਦੇ ਵਿੱਚ ਹੀ ਕੁੱਟਣੇ ਆ ਟਮਾਟਰ ਚਟਨੀ ਦੇ ਵਿੱਚ, ਉਹ ਖਾ ਲੇਗਾ ਟਮਾਟਰ ਵਾਲੀ ਤੇ ਗੱਲੇ ਗੰਢਿਆਂ ਵਾਲੀ? ਚੱਲ ਠੀਕ ਆ, ਫਿਰ ਅਸੀਂ ਤਾਂ ਟਮਾਟਰ ਵਾਲੀ ਖਾਵਾਂਗੇ। ਟਮਾਟਰ ਤਾਂ ਵੈਸੇ ਬਾਹਲੇ ਤਾਂ ਹੈ ਨਹੀਂ, ਹੈ ਤਾਂ ਦੋ ਹੀ, ਨਿੱਕੇ ਨਿੱਕੇ ਟਮਾਟਰ ਹੈ।
ਲਓ ਜੀ, ਚਲੋ ਇੰਨੇ ਨਾਲ ਨਾ ਖੱਟ ਮਿੱਠੀ ਦੀ ਚਟਨੀ ਹੋ ਜੂਗੀ ਤੇ ਵਧੀਆ ਲੱਗਦੀ ਹੈ। ਹੈ ਤਾਂ ਮੰਮੀ ਨਿੱਕੇ ਨਿੱਕੀ
ਆਈ ਰਹਿ ਗਏ, ਮੈਂ ਕਿਹਾ ਵੱਟਿਆ ਹੀ ਨਹੀਂ ਹੁਣ।
ਬਸ ਵੱਡੇ ਉਹ ਸੀਗਾ ਕੱਲ, ਉਹ ਚ ਪਾ ਲਏ ਸੀਗੇ ਆਪਾਂ, ਸਰ ਜੂਗਾ। ਚੱਲ ਚੌਲ ਨਹੀਂ ਬਣਾਏ ਸੀ ਦੁਪਹਿਰੇ, ਦੋ ਉਹ ਚ ਪਾ ਲਏ ਤੇ ਦੋ ਆਪਾਂ ਕੜ੍ਹੀ ਚ ਪਾ ਲਏ ਤੇ ਤਿੰਨ ਮੈਂ ਤੜਕੇ ਕੱਲ੍ਹ ਇਹਨਾਂ ਨੂੰ ਫਿਰ ਕੜ੍ਹੀ ਖਾਧੀ ਨਹੀਂ ਤਾਂ ਉਹ ਚਟਨੀ ਬਣਾ ਕੇ ਦਿੱਤੀ ਟਮਾਟਰਾਂ ਵਾਲੀ ਤੇ ਗੰਢਿਆਂ ਵਾਲੀ, ਤਿੰਨ ਉਹ ਚ ਪਾ ਲਏ, ਬਸ ਲੱਗ ਗਏ।
ਕਾਹਦੇ ਵਾਲੀ ਖਾਊਗਾ ਇਹ?
ਇਹ ਕਹਿੰਦਾ ਗੰਢਿਆਂ ਵਾਲੀ ਖਾਊਗਾ, ਇਹਨਾਂ ਦੀ ਅੱਡ ਕੱਢ ਦਾਂਗੇ। ਚਲੋ ਜੀ, ਮੈਂ ਗੰਢੇ ਗੁੰਡੇ ਚੀਰਦਾ, ਫਿਰ ਖਾਈਏ ਰੋਟੀ। ਟਾਈਮ ਇੰਨੀ ਟਾਈਮ ਤਾਂ ਵੈਸੇ 9 ਦਾ ਹੋ ਗਿਆ, ਸਹੀ ਦਾ ਸਹੀ 9 ਵੱਜ ਗਏ। ਬਸ 10 ਵਜੇ ਦੇ ਨਾਲ ਆਪਣਾ ਸਾਰਾ ਕੰਮ ਫਤਿਹ ਹੋ ਜਾਊਗਾ। ਤੇ ਜੱਸਾ ਅੱਜ ਆਪਣਾ ਸਕੂਲ ਗਿਆ ਨਹੀਂ ਜੀ, ਅੱਜ ਆਪਣੇ ਤਿੰਨੇ ਜਵਾਕਾਂ ਨੇ ਛੁੱਟੀ ਮਾਰ ਲਈ। ਚਲੋ ਜੀ, ਚਟਨੀ ਰਗੜ ਲਈਏ। ਲਓ ਜੀ, ਆਪਾਂ ਧਰ ਲਈ ਹੈ ਚਾਹ, ਦੁੱਧ ਦਿੱਤਾ ਪਾ ਚਾਹ ਦੇ ਵਿੱਚ। ਟਾਈਮ ਹੋ ਗਿਆ ਜੀ 10:30 ਦਾ ਤੇ ਕੰਮ ਧੰਦੇ ਆਪਣੇ ਸਾਰੇ ਹੋ ਗਏ ਕੰਪਲੀਟ। ਬਸ ਚਾਹ ਚੂ ਕਰਕੇ ਤੇ ਕੱਪੜੇ ਰਹਿ ਗਏ ਤਾਰ ਤੇ ਪਏ ਜਿਹੜੇ ਸੁੱਕੇ ਪਏ ਸਾਰੇ, ਇਹ ਲਾਹੁਣੀ ਆ। ਤੇ ਹਵਾ ਜੀ ਵੀ ਚੱਲੀ ਜਾਂਦੀ ਜੀ ਨੇ, ਰੇਤੇ ਜਿਹੇ ਦੇ ਖੌਰੇ ਜਿਹੇ ਆਈ ਜਾਂਦੇ ਆ। ਕੀ ਕਰੂਗਾ ਕੋਈ ਪੋਚੇ ਪੁੱਚੇ ਲਾਉਣ ਵਾਲਾ ਹਨਾ। ਆਏ ਰੇਤਾ ਆਏ ਆ ਗਿਆ ਸੈਲਫ ਤੇ, ਉਵੇਂ ਪਤਾ ਲੱਗਦਾ। ਲਓ ਜੀ, ਬਸ ਆਪਣੀ ਚਾਹ ਬਣ ਜੂਗੀ। ਤੇ ਜਸ਼ਨ ਦੇ ਡੈਡੀ ਹੋਰਾਂ ਨੇ ਮੋਟਰ ਛੱਡ ਰੱਖੀ ਹੈ ਤੇ ਆਪਣਾ ਨਰਮਾ ਉੱਗਰਿਆ ਜਿਹੜਾ ਉਸ ਨੂੰ ਉਹਨੂੰ ਲਾਈ ਜਾਂਦੇ ਪਾਣੀ। ਤੇ ਕੱਲ੍ਹ ਕੇਸੀ ਨਹਾਤੇ ਸੀ ਤੇ ਹੁਣ ਨਾ ਊਂ ਤਾਂ ਕੱਲ੍ਹ ਜਿਵੇਂ ਹਨੇਰੀ ਜਿਹੀ ਆਈ ਹੈ ਤੇ ਅਲਕਤ ਜਿਹੀ ਵੱਲੀ ਆਈ ਜਾਂਦੀ ਹੈ। ਰੇਤਾ ਤਾਂ ਖੈਰ ਨਹੀਂ ਪੈਣ ਦਿੱਤਾ ਸਿਰ 'ਚ, ਕਿਉਂਕਿ ਚੁੰਨੀ ਚਾਨੀ ਦੂਰੀ ਦਾਰੀ ਕਰਕੇ ਆਏ ਵਧੀਆ ਵਲੇਟ ਲਈ ਸੀਗੀ, ਪਰ ਤੁਹਾਨੂੰ ਪਤਾ ਫਿਰ ਵੀ ਅਲਕਤ ਜਿਹੀ ਆਉਂਦੀ ਹੈ। ਬਸ ਜੀ ਮੰਮੀ ਨਹਾ ਰਿਹਾ, ਫਿਰ ਮੈਂ ਨਹਾ ਕੇ ਆਉਣੀ ਆ। ਕੰਮ ਧੰਦਾ ਆਪਣਾ ਹੋ ਗਿਆ ਕੰਪਲੀਟ ਕੇਰਾਂ ਸਾਰਾ ਸਵੇਰ ਵਾਲਾ, ਤੇ ਜਿੰਨਾ ਕੁ ਹੋ ਸਕਿਆ ਜੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਤਾ। ਜ਼ਿਆਦਾ ਤਾਂ ਨਹੀਂ ਹੋ ਸਕਿਆ ਵੀ ਕਰਿਆ ਗਿਆ ਹਨਾ, ਤੇ ਬਸ ਜਿੰਨਾ ਕੁ ਹੋਇਆ ਉਨਾ ਕੁ ਸ਼ੇਅਰ ਕਰਤਾ। ਤੇ ਚਲੋ ਫਿਰ ਆਪਾਂ ਕੋਈ ਹੋਰ ਕੰਮ ਧੰਦੇ ਜਿਹੜੇ ਹਨਾ, ਇਹ ਤੋਂ ਬਾਅਦ ਤਾਂ ਬਸ ਨਹਾ ਕੇ ਰੈਸਟ ਕਰਨੀ ਹੈ ਜੀ, ਫਿਰ ਕੋਈ ਹੋਰ ਕੰਮ ਧੰਦੇ ਸ਼ਾਮ ਦੇ ਸਟਾਰਟ ਹੋਣਗੇ, ਫਿਰ ਆਪਾਂ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਾਕੀ ਜੀ ਪਲੀਜ਼ ਜਿਹੜੇ ਨਵੇਂ ਆਏ ਆ ਚੈਨਲ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਪੁਰਾਣੇ ਆਏ ਆ ਉਹਨਾਂ ਦਾ ਪੁਰਾਣੇ ਆ ਕੱਲ੍ਹ ਆਂਟੀ ਦੇ ਆਖਣ ਨੂੰ ਕਹਿੰਦੇ ਪੁੱਤ ਹੁਣ ਅਸੀਂ ਪੁਰਾਣੇ ਹੋ ਗਏ, ਜਿਹੜੇ ਆਪਣੇ ਨਾਲ ਪਹਿਲਾਂ ਤੋਂ ਜੁੜੇ ਹੋਏ ਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਤੇ ਆਈਂ ਆਪਣੇ ਚੈਨਲ ਨਾਲ ਸਪੋਰਟ ਬਣਾ ਕੇ ਰੱਖੋ। ਤੇ ਬਾਕੀ ਜਿਹੜੇ ਜਿਵੇਂ ਸਾਰੇ ਹਨਾ ਪਹਿਲਾਂ ਵਾਲੇ ਕਮੈਂਟ ਕਰਦੇ ਸੀ, ਪਲੀਜ਼ ਸਾਰੇ ਜਣੇ ਉਵੇਂ ਹੀ ਕਮੈਂਟ ਕਰਿਆ ਕਰੋ। ਹੁਣ ਤੁਸੀਂ ਬਹੁਤ ਘੱਟ ਕਮੈਂਟ ਕਰਦੇ ਹੋ, ਵੀ ਜਿਹੜੇ ਨਿਊ ਆਉਂਦੇ ਆ ਆਪਣੇ ਉਹ ਤਾਂ ਵੀ ਉਹ ਕਮੈਂਟ ਕਰਦੇ ਆ, ਵੀ ਜਿਹੜੇ ਆਪਣੇ ਨਾਲ ਪਹਿਲਾਂ ਤੋਂ ਜੁੜੇ ਹੋਏ ਆ ਉਹ ਹੁਣ ਬਹੁਤ ਘੱਟ ਕਮੈਂਟ ਕਰਦੇ ਆ। ਤੇ ਤਾਂ ਕਰਕੇ ਜੀ ਸਾਰੇ ਜਣੇ ਕਮੈਂਟ ਕਰਿਆ ਕਰੋ, ਵਧੀਆ ਲੱਗਦਾ ਹਨਾ ਜਦੋਂ ਤੁਸੀਂ ਕਮੈਂਟ ਕਰਦੇ ਹੋ, ਕੁਛ ਆਪਣੀ ਵੀਡੀਓ ਬਾਰੇ ਦੱਸਦੇ ਹੋ, ਵਧੀਆ ਬਣੀ ਜਾਂ ਨਹੀਂ ਵਧੀਆ ਬਣੀ ਹਨਾ। ਫਿਰ ਵੀ ਕੁਛ ਵੀ ਗਲਤ ਹੋ ਚੱਲ ਆਪਣੇ ਤੋਂ ਬੋਲਿਆ ਜਾਂਦਾ ਕਈ ਵਾਰ, ਤੁਸੀਂ ਦੱਸਦੇ ਹੋ ਜਾਂ ਕੋਈ ਕੰਮ ਆਪਾਂ ਗਲਤ ਕਰਦੇ, ਸਹੀ ਤਰੀਕੇ ਨਾਲ ਨਹੀਂ ਕਰਦੇ, ਤੁਸੀਂ ਦੱਸ, ਫਿਰ ਉਹ ਵਧੀਆ ਲੱਗਦਾ। ਆਪਾਂ ਵੀ ਐਂ ਹੁੰਦਾ ਵੀ ਆਪਾਂ ਆਹ ਕੰਮ ਐਂ ਸਹੀ ਨਹੀਂ ਕਰਿਆ, ਇਹਨੂੰ ਸੁਧਾਰੀਏ, ਹੈ ਨਾ। ਤੇ ਬਾਕੀ ਜੀ ਸਾਰੇ ਜਣੇ ਕਮੈਂਟ ਕਰਿਆ ਕਰੋ, ਹੈ ਨਾ, ਵਧੀਆ ਲੱਗਦਾ। ਦੈਮ ਦੇ ਨਾਲੇ ਤਾਂ ਜੀ ਹਵਾ ਚੱਲੀ ਜਾਂਦੀ, ਨਾਲੇ ਦੈਮ ਆ, ਪਤਾ ਨਹੀਂ ਕਾਹਤੋਂ। ਰਸੋਈ 'ਚ ਤਾਂ ਆਪਣੀ ਜਮੀ ਨਹੀਂ ਹਵਾ ਲੱਗਦੀ। ਇੱਕ ਤਾਂ ਉਹ ਹੈ ਨਾ ਇੱਧਰ ਗੱਟਾ ਲੱਗਿਆ ਹੋਇਆ ਆਪਣੇ ਤਾਂ ਅੱਗੇ ਤਾਂ, ਜੇ ਜਾਲੀ ਸਾਫਤੀ ਹੋਵੇ ਫਿਰ ਤਾਂ ਵਧੀਆ ਹਵਾ ਆਵੇ। ਜਾਲੀ ਆਪਣੀ ਟੁੱਟੀ ਹੈ ਤੇ ਗੱਟਾ ਲਾ ਰੱਖਿਆ, ਕਿਸੇ ਪਾਸੋਂ ਹਵਾ ਆਉਂਦੀ ਨਹੀਂ, ਤੇ ਬਸ ਤਾਂ ਕਰਕੇ ਇੱਕ ਰਸੋਈ ਥੋੜ੍ਹੀ ਜਿਹੀ ਛੋਟੀ ਹੈ ਤੇ ਬਸ ਦੈਮ ਜਿਹਾ ਬਾਹਲਾ ਰਹਿੰਦਾ। ਚਲੋ ਜੀ, ਫਿਰ ਹੋਰ ਕੰਮ ਧੰਦੇ ਸ਼ੇਅਰ ਕਰਾਂਗੇ ਤੁਹਾਡੇ ਨਾਲ, ਤੇ ਆਪਾਂ ਕਿਰਾ ਚਾਹ ਪੀ ਲਈਏ। ਲਓ ਜੀ, ਚਾਹ ਆ ਗਈ ਬਾਲਾ ਆਪਣੀ, ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। ਵੀਡੀਓ ਦੇ ਚੱਕਰ 'ਚ ਗੈਸ ਬੰਦ ਹੋ ਗਿਆ, ਦੁਬਾਰੇ ਚਲਾਉਣਾ ਪਊਗਾ। ਚਲੋ ਜੀ, ਇੱਕ ਇੱਕ ਉਬਾਲਾ ਹੋਰ ਦਵਾ ਲਈਏ ਦੋ, ਫਿਰ ਵਧੀਆ ਬਣ ਜਾਂਦੀ ਹੈ ਕੜਕੇ ਜੀ ਸਵਾਦ। ਲਓ ਜੀ, ਇੰਨਾ ਜ਼ਿਆਦਾ ਨੇਰ ਚੱਲੀ ਜਾਂਦਾ ਨਾ, ਫੇਰ ਟਾਈਮ ਹੋ ਗਿਆ 4:15 ਦਾ, ਤੇ ਪੁੱਛੋ ਹੀ ਨਾ, ਹਨੇਰੀ ਇੰਨੀ ਚੱਲੀ ਜਾਂਦੀ ਹੈ, ਫੂੰ ਫੂੰ ਹੁੰਦੀ ਪਈ ਹੈ। ਤੇ ਜਸ਼ਨੇ ਦੇ ਨਾਲ ਆਏ ਆ ਜਸ਼ਨੇ ਦੇ ਦੋਸਤ, ਬਸ ਦੋ ਤਿੰਨ ਜਵਾਕਾਂ ਨਾਲ ਹੀ ਆੜੀ ਹੈ ਜੀ ਇਹਦੀ। ਤੇ ਭਿੰਡੀਆਂ ਕਹਿੰਦੇ ਆਂਟੀ ਭਿੰਡੀਆਂ ਲੈ ਕੇ ਜਾਣੀਆਂ, ਤੇ ਜਸ਼ਨ ਦੇ ਡੈਡੀ ਨੇ ਅੱਜ ਪਾਣੀ ਲਾਤਾ। ਤੇ ਜਸ਼ਨ ਆਪਣਾ ਦੇਖੋ, ਤੁਹਾਨੂੰ ਘਰ ਵਾਸਤੇ ਤਾਂ ਨਹੀਂ ਭਿੰਡੀਆਂ ਤੋੜ ਕੇ ਦੇਵੇ, ਸਾਰੇ ਚ ਵੜਿਆ ਬੈਠਾ, ਤੋੜ ਕੇ ਦੇ ਰਿਹਾ ਭਿੰਡੀਆਂ ਇਹਨਾਂ ਨੂੰ। ਆ ਬੈਠੇ ਦੋਨੇ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਲਓ ਜੀ, ਭਿੰਡੀਆਂ ਤੋੜ ਰਹੀ। ਇਹਨੂੰ ਤਾਂ ਆ ਜਸ਼ਨ, ਤੈਨੂੰ ਸ਼ਗਨੀ ਨੂੰ ਤਾਂ ਦੇਤੀਆਂ। ਤੇਰਾ ਨਾਂ ਕੀ ਹੈ? ਸੁਖਮਨ। ਸੁਖਮਨ, ਸੁਖਮਨ ਰਹਿ ਗਿਆ। ਲਓ ਜੀ, ਇੰਨੀ ਜ਼ਿਆਦਾ ਤੇਜ਼ ਹਵਾ ਚੱਲੀ ਜਾਂਦੀ ਨਾ, ਦੇਖੋ। ਜਸ਼ਨ ਆਪਣੇ ਘਰ ਵਾਸਤੇ ਵੀ ਤੋੜ ਲਈ ਹੈ।
ਹਾਂ, ਸਹੀ ਹੈ।
ਹੈ ਸਹੀ ਹੈ। ਹਾਂ, ਲਾਈਨ ਦੇ ਵਿੱਚ ਨਿੱਕੀਆਂ ਨਿੱਕੀਆਂ ਖੜੀਆਂ ਪੁੱਤੇ ਤੇ ਦੂਸਰੀ ਚ ਜਿਹੜੀ ਚ ਪਹਿਲਾਂ ਵੜ ਕੇ ਆਇਆ, ਉਹ ਥੱਲੇ ਬੂਝਿਆਂ ਤੇ ਕਿੰਨੀਆਂ ਖੜੀਆਂ। ਹਾਂ ਹਾਂ, ਵੇਖ ਥੱਲੇ ਖੜੀਆਂ।
ਉਹ ਸੁੱਖੀ ਨੂੰ ਅੱਜ ਚੱਕਰ ਆ ਗਿਆ ਸੀਗਾ ਓਏ। ਤਾਂ 9 10ਵੀਂ ਵਾਲੇ ਨੂੰ।
ਲਓ ਜੀ, ਹਵਾ ਵੀ ਚੱਲੀ ਜਾਂਦੀ ਹੈ। ਤੇ ਅੱਜ ਪਾਣੀ ਲਾਤਾ ਜਸ਼ਨ ਦੇ ਡੈਡੀ ਨੇ। ਪਹਿਲਾਂ ਤਾਂ ਮੈਂ ਤੋੜ ਕੇ ਦਿੰਦੀ ਸੀ, ਮੈਨੂੰ ਪਤਾ ਨਹੀਂ ਸੀ ਵੀ ਪਾਣੀ ਲਾਇਆ। ਮੈਂ ਤਾਂ ਆ ਗਈ, ਜਦੋਂ ਮੈਂ ਦੇਖਿਆ ਆ ਕੇ, ਮੈਂ ਕਿਹਾ ਇਹ 'ਚ ਤਾਂ ਖੁੱਬਾਂਗੇ, ਤੇ ਤਾਂ ਕਰਕੇ ਫਿਰ ਜਸ਼ਨ ਆਦਾ ਚੱਲ ਮੰਮੀ ਚਾਹੋ ਪਈਆਂ ਉਹਦੀਆਂ ਚੱਪਲਾਂ ਚੱਪਲਾਂ ਲਾ ਕੇ ਤੇ ਆਪਦੇ ਦੋਸਤਾਂ ਨੂੰ ਤੋੜ ਕੇ ਦੇ ਰਿਹਾ ਭਿੰਡੀਆਂ, ਤੇ ਚੌੜ ਕਰੀ ਜਾਂਦੇ ਆ ਇਹ ਦੇਖੋ। ਤੇ ਬਸ ਜੀ, ਆਪਾਂ ਮੇਰੇ ਕੱਪੜੇ ਤੈਅ ਲਾਉਣ ਵਾਲੇ ਪਏ ਆ, ਕੱਪੜੇ ਕੁੱਪੜੇ ਤੈਅ ਲਾ ਕੇ ਫਿਰ ਨੀਰਾ ਚਾਰਾ ਪਾਵਾਂਗੇ ਜੀ। ਨੀਰਾ ਚਾਰਾ ਵੀ ਕਾਹਦਾ, ਅੱਜ ਤਾਂ ਤੂੜੀ ਉੱਡੂਗੀ ਸਾਰੀ, ਉੱਡ ਉੱਡ ਤੂੜੀ ਗਾਂਹ ਜਾਊਗੀ। ਤੇ ਮੈਂ ਚੁੰਨੀ ਦੇ ਵਲੇਟੇ ਮਾਰ ਰੱਖੇ ਆ ਜੀ, ਕੀ ਕਰੀਏ, ਰੱਬ ਦਾ ਰੋਜ਼ ਦੇ ਕੰਮ ਹੁੰਦਾ, ਰੋਜ਼ ਕਿਹੜਾ ਕੇਸੀ ਨਹਾਵੇ ਹੁਣ। ਔਖਾ ਜੀ।
ਚਲੋ ਜੀ, ਫਿਰ ਕਰਦੇ ਆ ਕੋਈ ਕੰਮ ਕਾਰ। ਲਓ ਜੀ, ਟਾਈਮ ਹੋ ਚੁੱਕਿਆ 5:45 ਦਾ ਤੇ ਆਪਾਂ ਧਰਤੀ ਸਬਜ਼ੀ। ਅੱਜ ਬਣਾਈ ਆਪਾਂ ਕੱਦੂ ਦੀ ਸਬਜ਼ੀ, ਤੇ ਕੱਦੂ ਦੀ ਸਬਜ਼ੀ ਆਪਾਂ ਅੱਜ ਬਣਾਈ ਆ ਜੀ ਕੁੱਕਰ ਦੇ ਵਿੱਚ ਹੀ, ਕਿਉਂਕਿ ਹਵਾ ਇੰਨੀ ਜ਼ਿਆਦਾ ਹਨੇਰੀ ਚੱਲੀ ਜਾਂਦੀ ਹੈ ਨਾ, ਤੇ ਇੰਨਾ ਜ਼ਿਆਦਾ ਰੇਤਾ ਇਕੱਠਾ ਕਰਕੇ ਹਟੇ ਆ, ਪੁੱਛੋ ਹੀ ਨਾ। ਆਏ ਭਰ ਗਿਆ ਕਮਰੇ, ਪੁੱਛੋ ਹੀ ਨਾ ਕੀ ਕਰਗੇ ਸਫਾਈਆਂ ਕਰਕੇ ਹਨਾ। ਤੇ ਰੱਬ ਦਾ ਤਾਂ ਬੁਰਾ ਹਾਲ ਹੀ ਆ, ਰੋਜ਼ ਹੀ ਆ ਜਾਂਦਾ, ਰੋਜ਼ ਬੰਦਾ ਕਿੰਨੀ ਕੁ ਸਫਾਈ ਕਰੇ ਹਨਾ, ਪੁੱਛੋ ਹੀ ਨਾ, ਬੁਰਾ ਹਾਲ ਹੈ। ਤੁਸੀਂ ਆਖੋਗੇ ਐਂ ਕਰੀ ਜਾਂਦੇ, ਪਰ ਬਹੁਤ ਜ਼ਿਆਦਾ ਰੇਤਾ ਆਇਆ ਭਾਈ, ਬਹੁਤ ਜ਼ਿਆਦਾ। ਸਾਡੇ ਆਲੇ ਦੁਆਲੇ ਸਾਰੇ ਸੁੱਕੇ ਬਾਣ ਵਾਹੇ ਪਏ ਆ, ਹੈ ਸੁੱਕੇ ਬਾਣ ਵਾਹੇ ਜਿਹੜੇ, ਉਹੀ ਰੇਤਾ ਸਾਰਾ ਘਰੇ ਆਈ ਜਾਂਦਾ ਤੇ ਤੂੜੀ ਤੰਦ ਜਿਹੜਾ ਸਾਰਾ ਉਹ ਆ ਜਾਂਦਾ ਗਾ। ਲਓ ਜੀ, ਆਪਾਂ ਲਾ ਦਈਏ ਇਹਦੇ ਕੁੱਕਰ ਦੇ ਢੱਕਣ। ਤੜਕਾ ਛੜਕਾ ਆਪਾਂ ਲਾਤਾ। ਆਪਾਂ ਬਣਾਈ ਹੈ ਜੀ ਅੱਜ ਕੱਦੂ ਦੀ ਸਬਜ਼ੀ। ਹਜੇ ਆਪਣੇ ਤਾਂ ਖੈਰ ਨਹੀਂ ਲੱਗਣ ਲੱਗੇ, ਤੇ ਉੱਥੋਂ ਲਿਆਂਦੇ ਬਾਜ਼ਾਰੋਂ ਹੀ। ਤੇ ਉਹ ਕੱਚਾ ਸੀ ਕੱਦੂ, ਵਧੀਆ ਸੀ ਕੱਚੇ ਕੱਚੇ। ਇੱਕ ਰੱਖ ਲਿਆ, ਦੋ ਲਿਆਂਦੇ ਸੀਗੇ, ਸਵੇਰੇ ਧਰ ਲਾਂਗੇ। ਲਓ ਜੀ, ਬਸ ਹੁਣ ਬਣ ਜੂਗੀ 10-15 ਮਿੰਟਾਂ 'ਚ ਤੇ ਫਿਰ ਆਪਾਂ ਧਾਰਾਂ ਕੱਢ ਲਿਆਵਾਂਗੇ। ਤੇ ਹਵਾ ਨੇ ਤਾਂ ਜੀ ਬੁਰਾ, ਹਜੇ ਵੀ ਬਹੁਤ ਜ਼ਿਆਦਾ ਚੱਲੀ ਜਾਂਦੀ ਆਏ ਨਾ, ਹੋਰ ਹੀ ਖੱਖਾ ਖੱਖਾ ਜਿਹਾ ਹੋ ਗਿਆ, ਰੇਤਾ ਮਿੱਟੀ ਜਿਹਾ ਚੜ ਗਿਆ ਤੇ ਸੂਰਜ ਵੀ ਮੂੰਗਲਾ ਜਿਹਾ। ਹਵਾ ਦੇਖੋ ਕਿੰਨੀ ਜ਼ਿਆਦਾ ਤੇਜ਼ ਚੱਲੀ ਜਾਂਦੀ ਹੈ ਹਜੇ ਵੀ ਹਨੇਰੀ। ਚਲੋ ਜੀ, ਅੱਜ ਦੀ ਵੀਡੀਓ ਦਾ ਵੀ ਆਪਾਂ ਇੱਥੇ ਹੀ ਐਂਡ ਕਰਾਂਗੇ, ਕਿਉਂਕਿ ਇਸ ਤੋਂ ਬਾਅਦ ਬਸ ਇਸ ਤੋਂ ਬਾਅਦ ਤਾਂ ਆਪਾਂ ਤੁਹਾਡੇ ਨਾਲ ਵੀ ਜਿਹੜਾ ਆਪਾਂ ਰੋਜ਼ ਕੰਮ ਕਰਦੇ ਹਾਂ ਧਾਰਾਂ ਧੁਰਾਂ ਦਾ ਤੇ ਜਿਵੇਂ ਦੁੱਧ ਵਗੈਰਾ ਗਰਮ ਕਰਨਾ ਹਨਾ, ਰੋਟੀ ਪਾਣੀ ਬਣਾਉਣਾ, ਤੇ ਬਾਕੀ ਅੱਜ ਜਿੰਨੇ ਕੁ ਹੋ ਸਕੇ ਕੰਮ ਤੁਹਾਡੇ ਨਾਲ ਸ਼ੇਅਰ ਕਰਤੇ। ਤੇ ਜੇਕਰ ਤੁਹਾਨੂੰ ਥੋੜੀ ਜਿਹੀ ਵੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਜਿਹੜੇ ਆਪਣੇ ਚੈਨਲ ਤੇ ਨਵੇਂ ਆਉਂਦੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ। ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਦਾ ਇੱਥੇ ਐਂਡ, ਕਿਉਂਕਿ ਆਪਾਂ ਹਨਾ ਐਡਿਟ ਵਗੈਰਾ ਕਰਾਂਗੇ ਤੇ ਫਿਰ ਅਪਲੋਡ ਹੋਣ ਤੇ ਟਾਈਮ ਲੱਗ ਜਾਂਦਾ, ਕਿਉਂਕਿ ਆਪਣੇ ਵਾਈਫਾਈ ਹੈ ਨਹੀਂ। ਪਰ ਇੰਨਾ ਸ਼ੁਕਰ ਹੈ ਵੀ ਆਪਣੇ ਥੋੜੀ ਜਿਹੀ ਜਲਦੀ ਅਪਲੋਡ ਹੋ ਜਾਂਦੀ। ਮੈਂ ਉਹ ਗਧੋਲੀ ਧਰ ਦਿੰਦੀ ਹੁੰਦੀ ਹਾਂ ਅੱਗੇ, ਜਸ਼ਨ ਦੇ ਡੈਡੀ ਆਖ ਦਿੰਦੇ ਆ ਗਧੋਲੀ ਕੋਲੇ ਕੀ ਟਾਵਰ ਲੱਗਿਆ ਤਾਂ ਉੱਥੇ ਡਲਾ ਧਰ ਰੱਖਿਆ। ਮੈਂ ਤੁਹਾਨੂੰ ਡਲਾ ਦਿਖਾਉਣੀ ਹੈ ਗਧੋਲੀ ਤੇ, ਤੇ ਫਿਰ ਉੱਥੇ ਨਾਲ ਖੜਾ ਕਰ ਦਿੰਦੀ ਹੁੰਦੀ ਫੋਨ, ਬਹੁਤ ਜਲਦੀ ਵੀਡੀਓ ਪੈ ਜਾਂਦੀ ਹੈ। ਆ ਪਿਆ ਡਲਾ, ਇਹਦੇ ਤੇ ਐਂ ਖੜਾ ਕਰ ਦੂੰਗੀ ਫੋਨ, ਮਿੰਟੋ ਮਿੰਟੀ ਵੀਡੀਓ ਪੈ ਜਾਂਦੀ ਹੈ, ਅੱਧੇ ਕੁ ਘੰਟੇ 'ਚ ਪੈ ਜਾਂਦੀ ਹੈ ਵੈਸੇ। ਤੇ ਚਲੋ ਜੀ, ਕਰਦੇ ਹਾਂ ਆਪਾਂ ਵੀਡੀਓ the and. Mummy ਪਾਣੀ ਪਿਆਈ ਜਾਂਦੇ ਪਸ਼ੂਆਂ ਨੂੰ, ਤੇ ਫਿਰ ਕਹਿੰਦੇ ਲਾਈਟ ਲੂਟ ਨਾ ਵਗ ਜੇ। ਪਹਿਲਾਂ 3 ਵਜੇ ਦੀ, ਹਾਂ 4 ਵਜੇ ਦੀ ਗਈ ਤੇ ਹੁਣ ਆਈ ਹੈ, ਤੇ ਕਿਉਂਕਿ ਮਾੜੀ ਮੋਟੀ ਹਨੇਰੀ ਆ ਜਾਂਦੀ ਜਦੋਂ, ਉਹਦੀ ਕੱਟ ਲੈਂਦੇ ਆ। ਚਲੋ ਜੀ, ਅੱਜ ਦੀ ਵੀਡੀਓ ਦਾ ਕਰਦੇ ਆ ਇੱਥੇ ਐਂਡ। ਸਾਡੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।